ਤੁਹਾਡੀ ਉਹੀ ਦੁਰਦਸ਼ਾ ਹੈ। ਮੈਂ ਤੁਹਾਨੂੰ ਸੱਚ ਦੱਸ ਦਿਆਂ, ਇੱਕ ਚੀਨ ਦੀ ਬੜੀ ਪ੍ਰਸਿੱਧ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਮੂੰਹ ਨਹੀਂ ਧੋਂਦੇ, ਰੱਬ ਵੀ ਕਦੇ ਉਹਨਾਂ ਦਾ ਮੂੰਹ ਸਾਫ਼ ਨਹੀਂ ਕਰਦਾ। ਮੈਂ ਖਾਸ ਗੱਲ ਕਰਾਂ, ਇੱਕ ਤਾਂ ਵੱਧ ਤੋਂ ਵੱਧ ਬੱਚਿਆਂ ਨੂੰ ਵਿੱਦਿਆ ਪੜ੍ਹਾਓ, ਭਾਵੇਂ ਆਪ ਗਰੀਬੀ 'ਚ ਰਹਿ ਕੇ ਵੀ, ਘੱਟ ਰੋਟੀ ਖਾ ਕੇ ਵੀ ਬੱਚਿਆਂ ਨੂੰ ਸਕੂਲ ਭੇਜੋ, ਤਾਂ ਕਿ ਸਾਡੇ ਬੱਚੇ ਕੱਲ੍ਹ ਦੇ ਹੁਕਮਰਾਨ ਬਣ ਸਕਣ। ਦੂਜਾ, ਵੋਟਾਂ ਆਉਂਦੀਆਂ ਨੇ, ਉਹ ਤੁਸੀਂ ਹਰ ਵਾਰੀ ਇਹ ਤਿਆਰ ਰਹਿੰਦੇ ਹੋ ਕਿ ਅਸੀਂ ਉਹਨਾਂ ਨੂੰ ਵੋਟਾਂ ਦੇਣੀਆਂ, ਉਹਨਾਂ ਦੇ ਪਿਛਲੱਗੂ ਬਣ ਜਾਂਦੇ ਹੋ, ਉਹਨਾਂ ਦੇ ਨਾਂ ਤੇ ਝੂਠੇ ਪ੍ਰਚਾਰ ਕਰਨ ਤੁਰ ਪੈਂਦੇ ਹੋ। ਤੁਸੀਂ ਖੁਦ ਮਾਲਕ ਬਣੋ, ਖੁਦ ਆਪਣੇ ਸੰਗਠਨ ਬਣਾਓ। ਮੈਂ ਖਾਸ ਕਰਕੇ ਅੱਜ ਸਾਡੇ ਵਿੱਚ ਸਾਡੇ ਭਰਾ, ਹਰਿਆਣੇ ਦੇ ਵਿੱਚ ਬਵੰਜਾ ਜਾਤੀਆਂ ਹਨ ਜੋ ਸ਼ਡਿਊਲਡ ਕਾਸਟ ਐਸਸੀ ਭਾਈਚਾਰੇ ਨਾਲ ਸੰਬੰਧਿਤ ਹਨ। ਉਹਦੇ ਵਿੱਚੋਂ ਕੁਝ ਕਾਸਟਾਂ ਜਿਨ੍ਹਾਂ ਨੇ ਵਿੱਦਿਆ ਪੜ੍ਹੀ, ਉਹ ਅੱਗੇ ਨਿਕਲ ਚੁੱਕੇ ਹਨ। ਉਹ ਹੈ ਸਾਡਾ ਜੱਟ ਸਮਾਜ, ਰਵਿਦਾਸੀਆ ਸਮਾਜ, ਜੋ ਕਿ ਵਿੱਦਿਆ ਹੋਣ ਕਰਕੇ ਬਹੁਤ ਅੱਗੇ ਨਿਕਲਿਆ ਹੈ। ਸਾਡੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਪੜ੍ਹਾਉਣ, ਤਾਂ ਕਿ ਅਸੀਂ ਜੋ ਬ੍ਰਾਹਮਣਵਾਦੀ ਸਰਕਾਰਾਂ ਹਨ ਉਹਨਾਂ ਦਾ ਮੁਕਾਬਲਾ ਕਰ ਸਕੀਏ। ਭਾਰਤ ਵਿੱਚ ਚਾਹੇ ਚਾਹੇ ਬੀਜੇਪੀ ਹੋਵੇ ਜਾਂ ਕਾਂਗਰਸ ਹੋਵੇ ਜਾਂ ਕੇਜਰੀਵਾਲ ਹੋਵੇ, ਇਹ ਤਿੰਨਾਂ ਨੂੰ ਚਲਾਉਣ ਦੇ ਪਿੱਛੇ ਆਰਐਸਐਸ ਕੰਮ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਗੁਰੂ ਖਾਲਸਾ ਜੀ, ਕੁਝ ਜ਼ਰੂਰੀ ਬੇਨਤੀਆਂ ਹਨ ਭਾਰਤ ਦੇ ਸਮੂਹ ਲੋਕਾਂ ਅੱਗੇ। ਚੌਵੀ ਦਾ ਇਲੈਕਸ਼ਨ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਉਹ ਅਸੀਂ ਕੁਝ ਆਪਣੇ ਸਮਾਜ ਵਾਸਤੇ, ਮਜ਼ਦੂਰ ਕਿਰਤੀ ਲੋਕਾਂ ਵਾਸਤੇ, ਜੋ ਦੇਸ਼ ਦਾ ਮਿਹਨਤਕਸ਼ ਵਰਗ ਹੈ, ਉਹਨਾਂ ਨੂੰ ਸਾਹਮਣੇ ਰੱਖ ਕੇ ਕੁਝ ਬੇਨਤੀਆਂ ਕਰਨੀਆਂ ਚਾਹੁੰਦਾ ਹਾਂ, ਕਿਉਂਕਿ ਜਿਨ੍ਹਾਂ ਦੀ ਸਾਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਸਾਡੇ ਸਮਾਜ ਦਾ ਬਹੁਤ ਜ਼ਿਆਦਾ ਹਿੱਸਾ ਅਨਪੜ੍ਹਤਾ ਕਾਰਨ, ਗਰੀਬੀ ਕਾਰਨ, ਬੇਰੁਜ਼ਗਾਰੀ ਦਾ ਕਾਰਨ, ਕੁਝ ਜਿਨ੍ਹਾਂ ਲੋਕਾਂ ਨੇ ਸੰਤਾਲੀ ਤੋਂ ਬਾਅਦ ਭਾਰਤ ਦੀ ਹਕੂਮਤ ਕੀਤੀ, ਸ਼ਾਸਨ ਕੀਤਾ, ਉਹਨਾਂ ਲੋਕਾਂ ਨੇ ਭਾਰਤੀ ਲੋਕਾਂ ਨੂੰ, ਇੱਥੋਂ ਦੇ ਮੂਲ ਨਿਵਾਸੀ ਮੁੱਢਲੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ। ਉਹਨਾਂ ਨੂੰ ਰੁਜ਼ਗਾਰ, ਵਿੱਦਿਆ ਜਾਂ ਸਿਹਤ ਸਹੂਲਤਾਂ ਦਾ ਪੂਰਾ ਮੌਕਾ ਨਹੀਂ ਦਿੱਤਾ। ਇਸ ਵਾਸਤੇ ਉਹ ਕੌਮਾਂ ਅੱਜ ਗੁਲਾਮੀ ਦਾ ਜੀਵਨ ਜੀ ਰਹੀਆਂ ਹਨ। ਕਿਉਂਕਿ ਮੈਂ ਥੋੜ੍ਹੇ ਥੋੜ੍ਹੇ ਹਿੰਟ ਦਿਆਂਗਾ, ਕਿਉਂਕਿ ਜ਼ਿਆਦਾ ਵੀਡੀਓ ਲੰਮੀ ਨਾ ਹੋ ਜਾਏ, ਫਿਰ ਲੋਕ ਸੁਣਨਾ ਵੀ ਪਸੰਦ ਨਹੀਂ ਕਰਦੇ। ਅਸੀਂ ਕਾਫੀ ਚਿਰ ਤੋਂ ਬੜੇ ਸਾਡੇ ਮਹਾਂਪੁਰਸ਼ ਜਿਨ੍ਹਾਂ ਨੇ ਆਪਣਾ ਪੂਰੇ ਦਾ ਪੂਰਾ ਜੀਵਨ ਤੇ ਆਪਣੇ ਪਰਿਵਾਰ ਸਾਡੇ ਸਮਾਜ ਨੂੰ ਜਗਾਉਣ ਵਾਸਤੇ ਆਪਣੇ ਘਰਾਂ ਬਾਰਾਂ ਦਾ ਤਿਆਗ ਕੀਤਾ, ਆਪਣੇ ਪਰਿਵਾਰ ਖਤਮ ਕਰ ਲਏ। ਦਸ ਗੁਰੂ ਸਾਹਿਬਾਨਾਂ ਤੋਂ ਬਾਅਦ ਪੈਂਤੀ ਮਹਾਂਪੁਰਸ਼ਾਂ ਨੇ ਜਾਂ ਸ਼ੁਰੂ ਤੋਂ ਪੈਂਤੀ ਮਹਾਂਪੁਰਸ਼ਾਂ ਸਮੇਤ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਹੈ, ਉਹਨਾਂ ਨੇ ਦੱਬੇ ਕੁਚਲੇ ਸਮਾਜ ਨੂੰ ਉੱਚਾ ਚੁੱਕਣ ਲਈ ਬਹੁਤ ਮਿਹਨਤ ਕੀਤੀ। ਆਪਣੇ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਸਮਾਜ ਤੋਂ ਵਾਰ ਦਿੱਤੇ, ਪਰ ਸਾਡਾ ਸਮਾਜ ਅੱਜ ਵੀ ਗਫਲਤ ਦੀ ਨੀਂਦ ਵਿੱਚ ਸੁੱਤਾ ਪਿਆ ਹੈ। ਉਹ ਆਪਣੇ ਹੱਕਾਂ ਤੋਂ ਇੰਨਾ ਜਾਣੂ ਨਹੀਂ ਹੋ ਸਕਿਆ ਜਿੰਨਾ ਉਹਨੂੰ ਸਮੇਂ ਦੇ ਹਾਲਾਤਾਂ ਮੁਤਾਬਕ ਹੋਣਾ ਚਾਹੀਦਾ ਸੀ। ਉਸ ਤੋਂ ਬਾਅਦ ਸਾਡੇ ਵਿੱਚ ਪੈਦਾ ਹੋਏ ਜੋਤੀਬਾ ਫੂਲੇ, ਮਹਾਤਮਾ ਬੁੱਧ, ਭੀਮ ਰਾਓ ਅੰਬੇਡਕਰ ਤੇ ਪੇਰੀਆਰ ਜੀ, ਪ੍ਰੋਫੈਸਰ ਗੁਰਨਾਮ ਸਿੰਘ, ਸੰਤ ਰਾਮ ਉਦਾਸੀ ਜਾਂ ਹੋਰ ਮਹਾਨ ਯੋਧੇ ਪੈਦਾ ਹੋਏ, ਜਿਨ੍ਹਾਂ ਨੂੰ ਸਾਡੇ ਲੋਕਾਂ ਨੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਕਿੰਨੀਆਂ ਕੁ ਬੇਨਤੀਆਂ ਕਰਾਂ, ਉਹ ਆਪਣੀ ਪੂਰੀ ਪੂਰੀ ਜ਼ਿੰਦਗੀ ਲਾ ਕੇ ਚਲੇ ਗਏ, ਪਰ ਸਾਡਾ ਸਮਾਜ ਵੀ ਅੱਜ ਵੀ ਉਸੇ ਹੀ ਗਰੀਬੀ ਦੀ ਦਲਦਲ ਵਿੱਚ ਫਸਿਆ ਪਿਆ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਮਾਜ ਉੱਭਰੇ। ਅਸੀਂ ਕਿਸੇ ਪਾਰਟੀ ਦੇ, ਕਿਸੇ ਸੰਸਥਾ ਦੇ ਗੁਲਾਮ ਨਹੀਂ, ਬਿਲਕੁਲ ਆਜ਼ਾਦ ਹਾਂ ਤੇ ਆਪਾਂ ਨੇ ਲੋਕਾਂ ਨੂੰ ਆਜ਼ਾਦ ਵੇਖਣਾ ਚਾਹੁੰਦੇ ਹਾਂ। ਕਿਉਂਕਿ ਮੈਂ ਆਪਣੇ ਸਮਾਜ ਦੀ ਗੱਲ ਕਰਾਂ, ਮੈਂ ਤੁਹਾਨੂੰ ਵੀਰੋ ਕੀ ਦੱਸਾਂ, ਇੰਨਾ ਦੁੱਖ ਆ ਜਦੋਂ ਤੁਹਾਡੇ ਘਰਾਂ ਵੱਲ ਜਾਂ ਅਸੀਂ ਆਪਣੇ ਪਰਿਵਾਰਾਂ ਵੱਲ ਨਿਗਾਹ ਮਾਰਦੇ ਹਾਂ ਤੇ ਅਸੀਂ ਖੂਨ ਦੇ ਹੰਝੂ ਰੋਂਦੇ ਹਾਂ। ਪਝੱਤਰ ਸਾਲ ਆਜ਼ਾਦੀ ਆਉਣ ਤੋਂ ਬਾਅਦ ਵੀ, ਅੰਗਰੇਜ਼ ਨੂੰ ਜਾਣ ਤੋਂ ਬਾਅਦ ਵੀ ਤੁਹਾਡੀ ਉਹੀ ਦੁਰਦਸ਼ਾ ਹੈ। ਮੈਂ ਤੁਹਾਨੂੰ ਸੱਚ ਦੱਸ ਦਿਆਂ, ਇੱਕ ਚੀਨ ਦੀ ਬੜੀ ਪ੍ਰਸਿੱਧ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਮੂੰਹ ਨਹੀਂ ਧੋਂਦੇ, ਰੱਬ ਵੀ ਕਦੇ ਉਹਨਾਂ ਦਾ ਮੂੰਹ ਸਾਫ਼ ਨਹੀਂ ਕਰਦਾ।
ਮੈਂ ਖਾਸ ਗੱਲ ਕਰਾਂ, ਇੱਕ ਤਾਂ ਵੱਧ ਤੋਂ ਵੱਧ ਬੱਚਿਆਂ ਨੂੰ ਵਿੱਦਿਆ ਪੜ੍ਹਾਓ, ਭਾਵੇਂ ਆਪ ਗਰੀਬੀ 'ਚ ਰਹਿ ਕੇ ਵੀ, ਘੱਟ ਰੋਟੀ ਖਾ ਕੇ ਵੀ ਬੱਚਿਆਂ ਨੂੰ ਸਕੂਲ ਭੇਜੋ, ਤਾਂ ਕਿ ਸਾਡੇ ਬੱਚੇ ਕੱਲ੍ਹ ਦੇ ਹੁਕਮਰਾਨ ਬਣ ਸਕਣ। ਦੂਜਾ, ਵੋਟਾਂ ਆਉਂਦੀਆਂ ਨੇ, ਉਹ ਤੁਸੀਂ ਹਰ ਵਾਰੀ ਇਹ ਤਿਆਰ ਰਹਿੰਦੇ ਹੋ ਕਿ ਅਸੀਂ ਉਹਨਾਂ ਨੂੰ ਵੋਟਾਂ ਦੇਣੀਆਂ, ਉਹਨਾਂ ਦੇ ਪਿਛਲੱਗੂ ਬਣ ਜਾਂਦੇ ਹੋ, ਉਹਨਾਂ ਦੇ ਨਾਂ ਤੇ ਝੂਠੇ ਪ੍ਰਚਾਰ ਕਰਨ ਤੁਰ ਪੈਂਦੇ ਹੋ। ਤੁਸੀਂ ਖੁਦ ਮਾਲਕ ਬਣੋ, ਖੁਦ ਆਪਣੇ ਸੰਗਠਨ ਬਣਾਓ। ਮੈਂ ਖਾਸ ਕਰਕੇ ਅੱਜ ਸਾਡੇ ਵਿੱਚ ਸਾਡੇ ਭਰਾ, ਹਰਿਆਣੇ ਦੇ ਵਿੱਚ ਬਵੰਜਾ ਜਾਤੀਆਂ ਹਨ ਜੋ ਸ਼ਡਿਊਲਡ ਕਾਸਟ ਐਸਸੀ ਭਾਈਚਾਰੇ ਨਾਲ ਸੰਬੰਧਿਤ ਹਨ। ਉਹਦੇ ਵਿੱਚੋਂ ਕੁਝ ਕਾਸਟਾਂ ਜਿਨ੍ਹਾਂ ਨੇ ਵਿੱਦਿਆ ਪੜ੍ਹੀ, ਉਹ ਅੱਗੇ ਨਿਕਲ ਚੁੱਕੇ ਹਨ। ਉਹ ਹੈ ਸਾਡਾ ਜੱਟ ਸਮਾਜ, ਰਵਿਦਾਸੀਆ ਸਮਾਜ, ਜੋ ਕਿ ਵਿੱਦਿਆ ਹੋਣ ਕਰਕੇ ਬਹੁਤ ਅੱਗੇ ਨਿਕਲਿਆ ਹੈ। ਸਾਡੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਪੜ੍ਹਾਉਣ, ਤਾਂ ਕਿ ਅਸੀਂ ਜੋ ਬ੍ਰਾਹਮਣਵਾਦੀ ਸਰਕਾਰਾਂ ਹਨ ਉਹਨਾਂ ਦਾ ਮੁਕਾਬਲਾ ਕਰ ਸਕੀਏ। ਭਾਰਤ ਵਿੱਚ ਚਾਹੇ ਚਾਹੇ ਬੀਜੇਪੀ ਹੋਵੇ ਜਾਂ ਕਾਂਗਰਸ ਹੋਵੇ ਜਾਂ ਕੇਜਰੀਵਾਲ ਹੋਵੇ, ਇਹ ਤਿੰਨਾਂ ਨੂੰ ਚਲਾਉਣ ਦੇ ਪਿੱਛੇ ਆਰਐਸਐਸ ਕੰਮ ਕਰਦੀ ਹੈ। ਸਾਡੇ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਉਹ ਇਧਰੋਂ ਨਿਕਲਦੇ ਦੂਜੇ ਜਾਲ ਵਿੱਚ ਫਸ ਜਾਂਦੇ ਹਨ। ਤੋ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਤੋਂ ਬਚੋ। ਇਨ ਜਿਸ ਜਿਸ ਆਦਮੀ ਨੂੰ ਅੱਗੇ ਸੱਤਰ ਸਾਲ ਪਰਖਿਆ ਏ, ਜਿਹਨੇ ਸੱਤਰ ਸਾਲ ਵਿੱਚ ਸਾਡਾ ਕੁਝ ਨਹੀਂ ਸਵਾਰਿਆ ਇਹਨਾਂ ਦੋ ਪਾਰਟੀਆਂ ਨੇ, ਜਾਂ ਤੀਜੀ ਕੇਜਰੀਵਾਲ ਪੰਜਾਬ ਵਿੱਚ ਆਇਆ ਤੇ ਦੇਖੋ ਉਹਨੇ ਭਗਵੰਤ ਮਾਨ ਨੇ ਸਾਡੇ ਲੋਕਾਂ ਦੀ ਕੀ ਦਸ਼ਾ ਬਣਾਈ ਆ। ਤੁਸੀਂ ਵਾਰ-ਵਾਰ ਇਹਨਾਂ ਉੱਤੇ ਇਤਬਾਰ ਨਾ ਕਰੋ, ਕਿਉਂਕਿ ਮਾਰਿਆ ਉਹ ਹੀ ਜਾਂਦਾ ਹੈ ਜਿਹੜਾ ਬਹੁਤਾ ਵਿਸ਼ਵਾਸ ਕਰਦਾ ਹੈ। ਤੁਸੀਂ ਇਹ ਜਿਹੜੀ ਵੋਟ ਦਾ ਅਧਿਕਾਰ ਤੁਹਾਨੂੰ ਡਾਕਟਰ ਅੰਬੇਡਕਰ ਸਾਹਿਬ ਦੀ ਕਿਰਪਾ ਨਾਲ ਮਿਲਿਆ ਹੈ, ਜਿਹਨੇ ਚਾਰ ਬੱਚੇ ਆਪਣੇ ਵਾਰ ਕੇ ਤੁਹਾਨੂੰ ਵੋਟ ਦਾ ਅਧਿਕਾਰ ਦਿੱਤਾ ਹੈ, ਤੁਸੀਂ ਇਸ ਗੱਲ ਨੂੰ ਸਮਝੋ। ਜਿੱਦਣ ਮਜ਼ਦੂਰ ਲੋਕੋ, ਮਿਹਨਤਕਸ਼ ਲੋਕੋ, ਤੁਸੀਂ ਸਮਝ ਗਏ, ਉਦਣ ਦਿੱਲੀ ਦਾ ਤਖਤ ਤੁਹਾਡੇ ਕੋਲ ਹੋਵੇਗਾ। ਅੱਜ ਦਿੱਲੀ ਦਾ ਤਖਤ ਅਮੀਰਾਂ ਕੋਲੇ ਆ, ਅੰਬਾਨੀ, ਅਡਾਨੀ, ਬਿਰਲਾ, ਟਾਟਾ, ਦਾਲਮੀਆਂ ਜਾਂ ਹੋਰ ਜੋ ਅਮੀਰ ਘਰਾਣੇ ਹਨ, ਇਹ ਸਰਕਾਰਾਂ ਅਰਬਾਂ ਰੁਪਈਏ ਉਹਨਾਂ ਤੋਂ ਚੰਦੇ ਲੈ ਕੇ ਸਾਡੇ ਵਿੱਚੋਂ ਕੁਝ ਬੰਦੇ ਖੜੇ ਕਰ ਦਿੰਦੇ ਹਨ। ਉਹ ਫਸਲੀ ਬਟੇਰੇ ਸਾਡੇ ਵਿੱਚ ਆਉਂਦੇ ਹਨ। ਇੱਕ ਬੜੀ ਪ੍ਰਸਿੱਧ ਕਹਾਵਤ ਚੱਲਦੀ ਹੈ ਵੀਡੀਓ ਵਿੱਚ ਵੀ ਕਿ ਖਰੀਦਿਆ ਹੋਇਆ ਤਿੱਤਰ ਉਹ ਆਪਣੀ ਬੋਲੀ ਬੋਲਦਾ ਹੈ ਆਪਣੇ ਸਮਾਜ ਵਿੱਚ ਜਾ ਕੇ ਤੇ ਦੂਜੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਂਦਾ ਹੈ।
ਉਸ ਦਾ ਮਾਲਕ ਉਹਦੀ ਭਰਵੀਂ ਸੇਵਾ ਕਰਦਾ ਹੈ, ਉਹਨੂੰ ਵੱਧ ਤੋਂ ਵੱਧ ਖੁਰਾਕ ਦਿੰਦਾ ਹੈ, ਤਾਂ ਕਿ ਉਹ ਹਰ ਇਲੈਕਸ਼ਨ ਦੇ ਵਿੱਚ ਆਪਣੀ ਬੋਲੀ ਬੋਲ ਕੇ ਸਾਡੇ ਗਰੀਬਾਂ ਨਾਲ ਛਲ ਫਰੇਬ ਕਰਕੇ ਵੋਟ ਖਰੀਦ ਕੇ ਉਹ ਅਮੀਰ ਘਰਾਣਿਆਂ ਨੂੰ ਫਾਇਦਾ ਦਿੰਦਾ ਹੈ। ਇਸ ਵਾਸਤੇ ਮੈਂ ਬੇਨਤੀ ਕਰਾਂ ਕਿ ਬੋਲਣ ਨੂੰ ਤਾਂ ਮੈਂ ਕਹਿੰਦਾ ਵੀ ਭਾਵੇਂ ਦੋ ਮਹੀਨੇ ਲੱਗੇ ਰਹੀਏ, ਛੇ ਮਹੀਨੇ ਲੱਗੇ, ਇੰਨਾ ਕੁਝ ਸਾਡੀਆਂ ਪ੍ਰੋਬਲਮਾਂ ਹਨ, ਇੰਨੀਆਂ ਦਿੱਕਤਾਂ ਹਨ। ਅੱਜ ਅਸੀਂ ਹੋਰ ਗਰੀਬ ਹੁੰਦੇ ਜਾ ਰਹੇ ਹਾਂ। ਇਸ ਵਾਸਤੇ ਜਿਹੜੇ ਨੇਤਾ ਤੁਹਾਡੇ ਘਰਾਂ ਵਿੱਚ ਆਉਂਦੇ ਨੇ, ਇਹਨਾਂ ਤੇ ਸਵਾਲ ਕਰੋ। ਜਿਵੇਂ ਪੰਜਾਬ ਵਿੱਚ, ਹਰਿਆਣੇ ਵਿੱਚ ਕਿਸਾਨ ਲੋਕ, ਇਹ ਦਸ ਸਾਲ ਖੱਟਰ ਨੇ ਰਾਜ ਕੀਤਾ ਹਰਿਆਣੇ ਵਿੱਚ, ਹਾਂ ਕੁਝ ਕੰਮ ਚੰਗੇ ਕੀਤੇ ਨੇ। ਇੱਕ ਦੋ ਗੱਲਾਂ ਦੀ ਮੈਂ ਇਹਨਾਂ ਦੀ ਸ਼ਲਾਘਾ ਵੀ ਕਰਾਂਗਾ ਕਿ ਇੱਕ ਤਾਂ ਸੱਤਰ ਸਾਲ ਦੇ ਰਾਜ ਵਿੱਚ ਪਹਿਲੀ ਵਾਰੀ ਡੀ ਜਾਂ ਸੀ ਗਰੁੱਪ ਵਿੱਚ ਭਰਤੀਆਂ ਹੋਈਆਂ ਹਨ, ਉਹਨਾਂ ਦੇ ਵਿੱਚ ਬਿਨਾਂ ਮੈਰਿਟ ਦੇ ਆਧਾਰ ਉੱਤੇ ਭਰਤੀਆਂ ਕੀਤੀਆਂ ਗਈਆਂ। ਅਸੀਂ ਇਸ ਗੱਲ ਦਾ ਧੰਨਵਾਦ ਕਰਦੇ ਹਾਂ। ਦੂਜਾ, ਸਿਲੰਡਰ ਜੋ ਸਾਡੀ ਆਮ ਲੋੜ ਹੈ ਰਸੋਈ ਦੀ, ਉਹਨੂੰ ਜਿਹੜਾ ਕਾਂਗਰਸ ਨੇ ਪਰਚੀਆਂ ਦੇ ਹਿਸਾਬ ਨਾਲ ਮਿਲਦੇ ਸਨ, ਉਹਨੂੰ ਖੁੱਲ੍ਹਾ ਐਲਾਨ ਦਿੱਤਾ ਤਾਂ ਕਿ ਹਰ ਆਦਮੀ ਉਹਨੂੰ ਵਰਤ ਸਕੇ। ਮਹਿੰਗਾ ਜ਼ਰੂਰ ਹੋਇਆ, ਪਰ ਉਹ ਹਰ ਆਦਮੀ ਨੂੰ ਬਿਨਾਂ ਬਲੈਕ ਤੋਂ ਮਿਲ ਰਿਹਾ ਹੈ। ਹੁਣ ਪਤਾ ਨਹੀਂ, ਇਹ ਤਾਂ ਲੋਕਾਂ ਦੇ ਹੱਥ ਵੱਸ ਆ ਕਿ ਸਰਕਾਰ ਕਿਹਦੀ ਬਣਦੀ ਆ, ਪਰ ਮੈਂ ਇੱਕ ਬੇਨਤੀ ਸਰਕਾਰਾਂ ਨੂੰ ਕਰਾਂ। ਇੱਕ ਮੈਂ ਹੋਰ ਤੁਹਾਡੇ ਨੋਟਿਸ ਵਿੱਚ ਲਿਆ ਦਿਆਂ ਕਿ ਪਿਛਲੀ ਵਾਰ ਸਰਸਾ ਸੀਟ ਤੋਂ ਦੁੱਗਲ ਨਾਂ ਦੀ ਔਰਤ ਜੋ ਐਮਪੀ ਬਣੀ ਸੀ, ਮੈਨੂੰ ਨਹੀਂ ਪਤਾ ਕਿ ਉਹ ਉਹਨੇ ਕਦੀ ਪਿੰਡਾਂ ਦੇ ਵਿੱਚ ਆ ਕੇ ਦੌਰਾ ਕੀਤਾ ਹੋਵੇ ਜਾਂ ਲੋਕਾਂ ਦੀਆਂ ਤਕਲੀਫਾਂ ਨੂੰ ਸਮਝਿਆ ਜਾਣਿਆ ਹੋਵੇ। ਬਹੁਤੇ ਲੋਕਾਂ ਨੇ ਉਹਦੀ ਸ਼ਕਲ ਨਹੀਂ ਵੇਖੀ। ਮੈਂ ਹੁਣ ਵੀ ਜਿਹੜੇ ਕੈਂਡੀਡੇਟ ਖਲੋਤੇ ਹਨ ਵੱਡੀਆਂ ਪਾਰਟੀਆਂ ਵੱਲੋਂ, ਮੈਂ ਉਹਨਾਂ ਨੂੰ ਸੰਕੇਤ ਦੇਣਾ ਚਾਹੁੰਦਾ ਹਾਂ ਕਿ ਉਹ ਸਾਡੇ ਦਰਮਿਆਨ ਰਹਿਣ ਲੋਕਾਂ ਦੇ। ਉਹ ਮੁੜ ਕੇ ਬੜੀਆਂ ਬੜੀਆਂ ਕੋਠੀਆਂ ਪਾ ਕੇ ਸ਼ਹਿਰਾਂ ਵਿੱਚ ਏਸੀ ਕਮਰਿਆਂ ਵਿੱਚ ਫਿੱਟ ਹੋ ਜਾਂਦੇ ਹਨ ਤੇ ਸਾਡੇ ਦੁੱਖ ਸਾਡੇ ਉੱਤੇ ਦੁੱਖਾਂ ਦੇ ਪਹਾੜ ਉਸੇ ਤਰ੍ਹਾਂ ਜਾਰੀ ਰਹਿੰਦੇ ਹਨ। ਮੈਂ ਇੱਕ ਹੋਰ ਮਜ਼ਦੂਰ ਵਰਗ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਬਹੁਤੇ ਬੰਦੇ ਸਾਡੇ ਲੋਕਾਂ ਨੂੰ ਆਹ ਦੋ ਦੋ ਕਿਲੋ ਕਣਕ ਦਾ ਲਾਲਚ ਨਾ ਦਿਓ, ਸਾਡੇ ਬੱਚਿਆਂ ਨੂੰ ਨੌਕਰੀਆਂ ਦਿਓ। ਜੇ ਹਰ ਘਰ ਵਿੱਚ ਇੱਕ ਸਰਕਾਰੀ ਨੌਕਰੀ ਹੋਵੇਗੀ ਤੇ ਇਹ ਦੋ ਕਿਲੋ ਕਣਕ ਅਸੀਂ ਆਪਣੀ ਆਪੇ ਖਰੀਦ ਲਵਾਂਗੇ, ਇਹਦੀ ਸਾਨੂੰ ਕੋਈ ਜ਼ਰੂਰਤ ਨਹੀਂ, ਸਾਨੂੰ ਮੰਗਤੇ ਨਾ ਬਣਾਓ। ਦੂਜੀ ਗੱਲ ਰਹੀ ਮਨਰੇਗਾ ਦੀ। ਕਈ ਲੋਕ ਕਹਿੰਦੇ ਹਨ ਕਿ ਮਨਰੇਗਾ ਚੰਗੀ, ਆਪਣੀ ਆਪਣੀ ਸੋਚ ਹੁੰਦੀ ਆ, ਪਰ ਮੈਂ ਕਹਿੰਦਾ ਮਨਰੇਗਾ ਜਿਹੜੀ ਆ ਉਹ ਸਾਡੇ ਲਈ ਇੱਕ ਗੁਲਾਮੀ ਆ ਕਿ ਸਾਡੇ ਲੋਕਾਂ ਦੇ ਫੇਰ ਬੱਠਲ ਤੇ ਕਹੀ, ਕੁਆੜੀ, ਝਾੜੂ ਸਾਡੀਆਂ ਮੌਰਾਂ ਤੇ ਟੰਗ ਦਿੱਤਾ ਹੈ।
ਸਾਨੂੰ ਦੂਜੀਆਂ ਨੌਕਰੀਆਂ ਦਿੱਤੀਆਂ ਜਾਣ ਜਾਂ ਜਿਹੜੇ ਮਨਰੇਗਾ ਵਿੱਚ ਬੰਦੇ ਰੱਖਣੇ ਹਨ, ਉਹ ਪੱਕੇ ਪਰਮਾਨੈਂਟ ਰੱਖੇ ਜਾਣ। ਖਾਲਿਆਂ, ਨਹਿਰਾਂ, ਸੂਇਆਂ, ਸੜਕਾਂ ਤੇ ਸਾਡੀਆਂ ਮੁਟਿਆਰਾਂ, ਧੀਆਂ ਭੈਣਾਂ ਹੱਥਾਂ ਵਿੱਚ ਚੂੜੇ ਪਾ ਕੇ ਨਵ ਵਿਆਹੀਆਂ ਘਾਹ ਖੋਤ ਰਹੀਆਂ ਹਨ, ਗੰਦੇ ਨਾਲਿਆਂ ਵਿੱਚ ਸੱਪਾਂ ਦੀਆਂ ਸਿਰੀਆਂ ਮਿੱਧ ਰਹੀਆਂ ਹਨ। ਅਸੀਂ ਕਹਿੰਦੇ ਹਾਂ ਜੇ ਦੇਸ਼ ਆ ਤੇ ਇਹ ਇਹ ਲੋਕ ਵੀ ਆਪਣੀਆਂ ਧੀਆਂ ਭੈਣਾਂ ਨੂੰ ਮਨਰੇਗਾ ਵਿੱਚ ਭੇਜਣ, ਇਹ ਕਿਉਂ ਨਹੀਂ ਭੇਜਦੇ? ਤੋ ਮੇਰੇ ਕਹਿਣ ਤੋਂ ਭਾਵ ਆ ਵੀ ਮਨਰੇਗਾ ਵੀ ਸਾਡੇ ਦੇ ਇੱਕ ਗੁਲਾਮੀ ਦਾ ਜੂਲਾ ਹੈ। ਆਪਣੇ ਬੱਚੇ ਪੜ੍ਹਾਓ, ਵਨ ਨੰਬਰ ਨੌਕਰੀਆਂ ਲਓ, ਗਜਟਡ ਅਫਸਰ ਬਣਾਓ, ਤਕਨੀਕੀ ਕੰਮ ਸਿਖਾਓ ਤੇ ਮਨਰੇਗਾ ਵਰਗੀਆਂ ਲਾਮਤਾਂ ਤੋਂ ਖਹਿੜਾ ਛਡਾਓ। ਜਿੰਨਾ ਤੁਹਾਨੂੰ ਝਾੜੂ ਬੋਕਰ ਚੱਕੀ ਰੱਖੋਗੇ, ਗੁਲਾਮ ਬਣੇ ਰਹੋਗੇ। ਅਸੀਂ ਤਾਂ ਕਹਿੰਦੇ ਹਾਂ ਕੋਈ ਕਿਸੇ ਦੀ ਗੁਲਾਮੀ ਕਰੇ ਹੀ ਨਾ। ਭਾਰਤ ਦੀਆਂ ਜ਼ਮੀਨਾਂ ਵੰਡੀਆਂ ਜਾਣ ਤਾਂ ਕਿ ਹਰ ਬੰਦੇ ਕੋਲੇ ਪੰਜ ਸੱਤ ਕਿੱਲੇ ਜ਼ਮੀਨ ਹੋਵੇ, ਉਹਦੇ ਬੱਚੇ ਆਪਣੇ ਖੇਤਾਂ ਵਿੱਚ ਜਾਣ, ਆਪਣੀ ਫਸਲ ਪੈਦਾ ਕਰਨ, ਨਾਲੇ ਦੇਸ਼ ਦਾ ਵਿਕਾਸ ਹੋਵੇਗਾ, ਦੇਸ਼ ਤਰੱਕੀ ਕਰੇਗਾ। ਅੱਜ ਹਜ਼ਾਰਾਂ ਏਕੜ ਜ਼ਮੀਨ ਇਹਨਾਂ ਅਮੀਰ ਲੋਕਾਂ ਨੇ, ਬੜੇ ਬੜੇ ਅਮੀਰ ਲੋਕਾਂ ਨੇ ਮੱਲ ਰੱਖੀ ਆ, ਉਹਨਾਂ ਨੂੰ ਪਤਾ ਹੀ ਨਹੀਂ, ਕਦੇ ਉਹ ਖੇਤਾਂ 'ਚ ਹੀ ਨਹੀਂ ਜਾਂਦੇ। ਸੋ ਇਹ ਜਿਹੜੀ ਸਰਮਾਏਦਾਰੀ ਸਿਸਟਮ ਤੇ ਦੂਜੀ ਗੱਲ ਹੈ ਜਾਤ ਪਾਤ ਛੂਆ ਛਾਤ, ਅਸੀਂ ਇਹ ਦੋਨੇ ਚੀਜ਼ਾਂ ਭਾਰਤ ਵਿੱਚੋਂ ਖਤਮ ਕਰਨੀਆਂ ਚਾਹੁੰਦੇ ਹਾਂ। ਇੱਕ ਜਾਤ ਪਾਤ ਤੇ ਦੂਜੀ ਅਮੀਰੀ ਗਰੀਬੀ ਦਾ ਪਾੜਾ। ਇਹ ਸੱਜਣੋ ਤਾਂ ਹੀ ਹੋਣੇ ਆ। ਇੱਕ ਦੋ ਮੈਂ ਹੋਰ ਸੰਕੇਤ ਦੇਣਾ ਚਾਹੁੰਦਾ ਹਾਂ ਕਿ ਸਾਡੇ ਜਿਹੜੇ ਨੇਤਾ ਬਣ ਕੇ ਜਾਂਦੇ ਹਨ, ਉਹ ਪਾਰਲੀਮੈਂਟ ਵਿੱਚ ਜਾਂ ਲੋਕ ਸਭਾ ਵਿੱਚ ਜਾਂ ਵਿਧਾਨ ਸਭਾ ਵਿੱਚ ਆਪਣੇ ਸਮਾਜ ਦੀ ਗੱਲ ਕਰਿਆ ਕਰਨ। ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੀਆਂ ਸਾਡੇ ਵਿੱਚ ਜੰਮ ਪਲ ਕੇ ਗਈਆਂ ਸਾਡੀਆਂ ਪਰਿਸਥਿਤੀਆਂ ਦਾ, ਸਾਡੀਆਂ ਔਕੜਾਂ ਦਾ, ਉਹ ਮੁਸੀਬਤਾਂ ਦਾ ਉਹਨਾਂ ਨੂੰ ਪਤਾ ਹੀ ਨਹੀਂ, ਉਹ ਸਾਡੀ ਗੱਲ ਕੀ ਕਰਨਗੇ ਉੱਥੇ ਜਾ ਕੇ? ਇਸ ਵਾਸਤੇ ਨੁਮਾਇੰਦੇ ਉਹ ਲੋਕ ਬਣ- ਬਣਾਏ ਜਾਣ ਜਿਹੜੇ ਝੋਲੀ ਚੁੱਕ ਤੇ ਚਮਚਾਗਿਰੀ ਤੋਂ ਦੂਰ ਹੋਣ। ਮੈਂ ਇੱਕ ਛੋਟੀ ਜਿਹੀ ਉਦਾਹਰਨ ਅੱਗੇ ਦੇਵਾਂ ਕਿ ਕੱਲ ਪਰਸੋਂ ਹੰਸਰਾਜ ਨੂੰ ਪੰਜਾਬ ਵਿੱਚ ਲੋਕਾਂ ਨੇ ਪੁੱਛਿਆ ਕਿ ਤੁਸੀਂ ਐਂ ਦੱਸ ਦਿਓ, ਮਜ਼ਦੂਰਾਂ ਦੀ ਦਿਹਾ- ਦਿਹਾੜੀ ਕੀ ਹੈ ਭਾਰਤ ਵਿੱਚ ਜਾਂ ਪੰਜਾਬ ਵਿੱਚ? ਉਹ ਕਹਿੰਦਾ, ਮੈਂ ਕਿਹੜਾ ਕਲਰਕ ਲੱਗਾ? ਬਈ ਪੰਜ ਸਾਲ ਤੂੰ ਐਮਪੀ ਰਿਹਾ ਹੈ, ਤੂੰ ਉੱਥੇ ਨਿਰਾ ਉੱਥੇ ਕੀ ਤੂੰ ਹੱਸਣ ਵਾਸਤੇ ਗਿਆ ਸੀ? ਉਹ ਤੁਸੀਂ ਗਏ ਕਿ ਸਟੇਜਾਂ ਤੇ ਸੀ, ਹੁਣ ਤੁਸੀਂ ਨੇਤਾ ਬਣਦੇ ਹੋ ਲੋਕਾਂ ਦੇ। ਇੱਕ ਸਾਡੇ ਦੇਸ਼ ਵਿੱਚ ਹੋਰ ਬੜਾ ਪ੍ਰਚਲਨ ਚੱਲ ਗਿਆ ਏ, ਜਦੋਂ ਵੀ ਵੱਡੀਆਂ ਪਾਰਟੀਆਂ ਨੂੰ ਹਾਰ ਦੀਂਹਦੀ ਆ ਵੀ ਸਾਨੂੰ ਕੋਈ ਕੈਂਡੀਡੇਟ ਨਹੀਂ ਮਿਲਦਾ, ਇਹ ਫਿਲਮੀ ਐਕਟਰਾਂ ਨੂੰ ਜਾਂ ਗਾਇਕਾਂ ਨੂੰ ਇਹ ਨੌਜਵਾਨਾਂ ਦੀ ਵੋਟ ਆਪਣੇ ਵੱਲ ਖਿੱਚਣ ਲਈ ਇਹ ਉਹਨਾਂ ਗਾਇਕਾਂ ਨੂੰ ਪੇਸ਼ ਕਰਦੇ ਹਨ ਤਾਂ ਕਿ ਲੋਕ, ਨੌਜਵਾਨ ਬੱਚੇ ਤੇ ਨੌਜਵਾਨ ਬੀਬੀਆਂ, ਲੜਕੀਆਂ, ਲੜਕੇ ਗੁੰਮਰਾਹ ਹੋ ਕੇ ਉਹਨਾਂ ਨੂੰ ਵੋਟ ਪਾ ਦੇਣ ਗਾਇਕ ਸਮਝ ਕੇ। ਇੱਕ ਗਾਇਕ ਚੰਗਾ ਗਾਇਕ ਤਾਂ ਹੋ ਸਕਦਾ ਹੈ, ਭਾਵੇਂ ਉਹ ਸੂਫੀ ਕਲਾਕਾਰ ਹੋਵੇ ਜਾਂ ਲੋਕ ਗੀਤਾਂ ਦਾ ਉਚਾਰਨ ਕਰਨ ਵਾਲਾ ਹੋਵੇ, ਪਰ ਉਹ ਇੱਕ ਰਾਜਨੇਤਾ ਨਹੀਂ ਹੋ ਸਕਦਾ। ਉਹਨੂੰ ਨਹੀਂ ਪਤਾ, ਧਰਮਿੰਦਰ ਦਾ ਮੁੰਡਾ ਕਹਿ ਲਓ, ਸੰਨੀ ਦਿਓਲ ਗੁਰਦਾਸਪੁਰ ਤੋਂ ਬਣਿਆ, ਇਸੇ ਤਰ੍ਹਾਂ ਕ੍ਰਿਕਟ ਦਾ ਖਿਡਾਰੀ ਇੱਕ ਵਾਰ ਲੋਕ ਸਭਾ ਦਾ ਰਿਹਾ, ਜੈ ਪਰਦਾ, ਹੇਮਾ ਮਾਲਿਨੀ ਜਾਂ ਹੋਰ ਸੰਜੇ ਦੱਤ ਵਰਗੇ ਕਈ ਇਸ ਤਰ੍ਹਾਂ ਦੇ ਧਾਰਮਿਕ, ਕਿਉਂਕਿ ਇਹਨਾਂ ਨੇ ਇੱਕ ਚਾਲ ਬਣਾ ਲਈ ਹੈ ਸਾਡੇ ਲੀਡਰਾਂ ਨੇ, ਸਰਕਾਰਾਂ ਨੇ, ਸੱਚ ਬੋਲਣ ਵਾਲੇ ਬੰਦੇ ਨੂੰ ਇਹ ਟਿਕਟ ਨਹੀਂ ਦਿੰਦੇ, ਇਹ ਉਹਨੂੰ ਬਣਾਉਂਦੇ ਨੇ ਜਿਹੜਾ ਉੱਥੇ ਚੁੱਪ ਕਰਕੇ ਪਾਰਲੀਮੈਂਟ ਗੁੰਗਾ ਬਣ ਕੇ ਬਹਿ ਜਾਵੇ। ਇਹਨਾਂ ਗਾਇਕਾਂ ਨੂੰ ਟਿਕਟਾਂ ਦੇਣ ਦੀ ਕੀ ਲੋੜ ਆ? ਜਿਹੜੇ ਕ੍ਰਾਂਤੀਕਾਰੀ ਲੋਕ ਆ, ਟਿਕਟਾਂ ਦੇਣੀਆਂ ਉਹਨਾਂ ਨੂੰ ਦਿਓ। ਇਸੇ ਹੀ ਕਾਰਨ ਹੰਸਰਾਜ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲਣਾ ਹੈ। ਉਹ ਸਾਡੇ ਪਰਿਵਾਰਾਂ ਵਿੱਚ ਜੰਮਿਆ, ਉਹਨੂੰ ਸਾਡੀਆਂ ਤਕਲੀਫਾਂ ਦਾ ਨਹੀਂ ਪਤਾ। ਉਹ ਪੰਜ ਸਾਲ ਰਿਹਾ, ਪੰਜ ਸਾਲਾਂ ਵਿੱਚ ਉਹ ਕਦੇ ਵੀ ਨਹੀਂ ਮਜ਼ਦੂਰਾਂ ਬਦਲੇ ਬੋਲਿਆ। ਹੁਣ ਉਹ ਪੰਜਾਬ ਵਿੱਚ ਫੇਰ ਆ ਗਿਆ। ਬੀਜੇਪੀ ਭਾਰਤ ਦਾ ਸੰਵਿਧਾਨ ਖਤਮ ਕਰ ਰਹੀ ਆ। ਸਾਰੀਆਂ ਜਿੰਨੀਆਂ ਸਾਡੀਆਂ ਰਿਜ਼ਰਵਤਾ ਦੇ ਨੌਕਰੀਆਂ ਮਿਲਦੀਆਂ ਸੀ, ਉਹ ਸਾਰੀਆਂ ਉਹਨੇ ਖੂਹ ਖਾਤੇ ਪਾ ਦਿੱਤੀਆਂ ਏ, ਪ੍ਰਾਈਵੇਟ ਕਰ ਦਿੱਤੀਆਂ ਨੇ, ਰੇਲਵੇ ਵੇਚ ਦਿੱਤੀ, ਹਵਾਈ ਅੱਡੇ ਵੇਚ ਦਿੱਤੇ, ਹੋਰ ਵੀ ਜਿਹੜੀਆਂ ਸਾਡੀਆਂ ਮਤਲਬ ਸੰਸਥਾਵਾਂ ਸੀ, ਉਹਨਾਂ ਦੇ ਵਿੱਚੋਂ ਸਾਨੂੰ ਸਾਡੇ ਬੱਚੇ ਅੱਗੇ ਲੱਗ ਜਾਂਦੇ ਸੀ ਰਿਜ਼ਰਵੇਸ਼ਨ ਦੇ ਆਧਾਰ ਤੇ, ਉਹ ਵੀ ਸਾਰੇ ਖਤਮ ਕਰ ਦਿੱਤੇ। ਤੋ ਇਹਨਾਂ ਲੋਕਾਂ ਤੋਂ ਸਾਵਧਾਨ ਰਹੋ। ਜਿਹੜਾ ਬੰਦਾ ਦਸ ਸਾਲ ਵਿੱਚ ਜਾਂ ਕਾਂਗਰਸ ਪੰਜਾਹ ਸਾਲ ਵਿੱਚ ਨਹੀਂ ਤੁਹਾਡਾ ਕੋਈ ਸਵਾਰ ਸਕੀ, ਤੁਸੀਂ ਉਹਨਾਂ ਤੋਂ ਫਿਰ ਆਸ ਰੱਖਦੇ ਹੋ ਕਿ ਉਹ ਸਾਡਾ ਭਲਾ ਕਰਨਗੇ? ਜਿਹੜਾ ਵੀ ਲੀਡਰ ਤੁਹਾਡੇ ਕੋਲੇ ਆਵੇ, ਇਹਨਾਂ ਦੀ ਪੂਰੀ ਖਿਚਾਈ ਕਰੋ। ਇਹਨਾਂ ਦੇ ਸਾਹਮਣੇ ਬੀਬੀਆਂ, ਭੈਣਾਂ, ਧੀਆਂ ਬੋਲਣ, ਬੱਚੇ ਬੋਲਣ, ਨੌਜਵਾਨ ਬੋਲਣ, ਇਹਨਾਂ ਤੋਂ ਰੁਜ਼ਗਾਰ ਦੀ ਗੱਲ ਕਰਨ, ਇਹਨਾਂ ਤੋਂ ਨੌਕਰੀਆਂ ਦੀ ਗੱਲ ਕਰਨ, ਇਹਨਾਂ ਤੋਂ ਗੁਲਾਮੀ ਦੇ ਛੰਦ ਨਾ ਮੰਗੋ ਕਿ ਸਾਨੂੰ ਮਨਰੇਗਾ ਦੇ ਦਿਓ ਜੀ। ਯਾਰੋ, ਤੁਸੀਂ ਕਿਉਂ ਸਦਾ ਗੁਲਾਮ ਬਣੇ ਰਹਿਣਾ ਚਾਹੁੰਦੇ ਹੋ? ਤੁਸੀਂ ਕਿਉਂ ਨਹੀਂ ਦੇਸ਼ ਦੇ ਰਾਜੇ ਬਣਦੇ? ਇਹ ਕੋਈ ਰੱਬ ਤੋਂ ਡਿੱਗੇ ਆਦਮੀ ਥੋੜ੍ਹੇ ਆ ਵੀ ਇਹਨਾਂ ਨੇ ਧੁਰ ਦਰਗਾਹੋਂ ਲਿਖਾਇਆ ਵੀ ਰਾਜੇ ਅਸੀਂ ਬਣਨਾ। ਡਾਕਟਰ ਅੰਬੇਡਕਰ ਨੇ ਆਪਣੇ ਚਾਰ ਪੁੱਤਰ ਜੀਵਨ ਖਤਮ ਕਰਕੇ ਆਪਣਾ ਪੂਰੀ ਜ਼ਿੰਦਗੀ ਦੁੱਖ ਭੀਗ ਕੇ ਤੁਹਾਨੂੰ ਰਾਜੇ ਬਣਨ ਲਈ ਵੋਟ ਦਿੱਤੀ ਆ। ਤੁਸੀਂ ਉਹਦੀ ਸਹੀ ਵਰਤੋਂ ਕਰੋ। ਦੂਜਾ, ਤੁਹਾਡੇ ਵਿੱਚ ਇਹ ਨੁਕਸ ਆ ਕਿ ਜੇ ਤੁਹਾਡੇ ਵਿੱਚ ਕੋਈ ਬੰਦਾ ਤੁਹਾਡੀ ਅਗਵਾਈ ਕਰਦਾ, ਤੁਸੀਂ ਆਪਣੇ ਬੰਦੇ ਨੂੰ ਸਤਿਕਾਰ ਨਹੀਂ ਦਿੰਦੇ, ਤੁਸੀਂ ਆਪਣੇ ਬੰਦੇ ਦੇ ਨਾਲ ਨਹੀਂ ਖੜਦੇ, ਚਾਹੇ ਉਹ ਸਾਡੇ ਪੱਤਰਕਾਰ ਵੀਰ ਹੋਣ ਜਾਂ ਸਾਡੇ ਬੁਲਾਰੇ ਹੋਣ। ਮੈਂ ਪੂਰੇ ਭਾਰਤ ਦੀ ਗੱਲ ਕਰ ਰਿਹਾ ਹਾਂ। ਤੋ ਮੇਰੇ ਵੀਰੋ, ਇਸ ਗੱਲ ਨੂੰ ਸਮਝੋ, ਇਹ ਨਿੱਕੇ ਨਿੱਕੀਆਂ ਜਿਹੜੀਆਂ ਵਿਰੋਧਤਾਵਾਂ ਨੇ, ਇਹਨੂੰ ਭੁੱਲ ਜਾਓ। ਜੇ ਤੁਸੀਂ ਰਾਜ ਭਾਗ ਦੇ ਮਾਲਕ ਬਣਨਾ ਹੈ ਤੇ ਈਰਖਾ ਭਾਵਨਾ ਨੂੰ ਤਿਆਗੋ, ਅੱਗੇ ਵਧੋ। ਤੋ ਮੇਰੀਆਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਅਸੀਂ ਰੋਜ਼ ਬੋਲਦੇ ਰਵਾਂਗੇ ਜਿੰਨਾ ਚਿਰ ਤੁਹਾਡਾ ਰਾਜ ਨਹੀਂ ਆ ਜਾਂਦਾ। ਅਸੀਂ ਮਰਦੇ ਦਮ ਤੱਕ ਤੁਹਾਡੇ ਬਦਲੇ ਬੋਲਦੇ ਰਵਾਂਗੇ ਔਰ ਲੜਦੇ ਰਵਾਂਗੇ। ਅਸੀਂ ਆਪਣੇ ਬੱਚਿਆਂ ਨੂੰ ਵੀ ਦੱਸਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਜਿੰਨਾ ਚਿਰ ਦਿੱਲੀ ਦਾ, ਭਾਰਤ ਦਾ ਰਾਜ ਭਾਗ ਮਜ਼ਦੂਰਾਂ ਦੇ ਹੱਥ ਵਿੱਚ ਨਹੀਂ ਆਉਂਦਾ, ਓਨਾ ਚਿਰ ਉਹ ਲੜਦੇ ਰਹਿਣ ਔਰ ਨਿਰਪੱਖ ਹੋ ਕੇ ਲੜਨ। ਇਹਨਾਂ ਦੇ ਚਿਮਚੇ ਬਣ ਕੇ, ਇਹਨਾਂ ਦੇ ਵਿਚੋਲਗਿਰੀ ਕਰਕੇ, ਇਹ ਜਿਹੜੇ ਇਹਨਾਂ ਦੇ ਬੰਦੇ, ਤੁਸੀਂ ਪੰਜਾਬ ਵਿੱਚ ਲਾ ਲਓ, ਹਰਿਆਣੇ ਵਿੱਚ ਲਾ ਲਓ, ਸਾਡੇ ਤੇ ਕਿੰਨੇ ਜ਼ੁਲਮ ਹੋਣ, ਕਦੀ ਇਹ ਲੋਕ ਬੋਲਦੇ ਨਹੀਂ ਜਿੰਨੇ ਸਾਡੇ ਐਮਐਲਏ ਨੇ, ਕਿਉਂਕਿ ਇਹਨਾਂ ਦੀ ਜ਼ੁਬਾਨ ਨੂੰ ਤਾਲਾ ਲੱਗਾ ਹੈ। ਇਹਨਾਂ ਨੂੰ ਤੇ ਉੱਥੇ ਆਪਣੇ ਨੌਕਰ ਬਣਾ ਕੇ, ਸੀਰੀ ਬਣਾ ਕੇ ਰੱਖਦੇ ਨੇ। ਤੋ ਜਿਹੜੇ ਸਾਡੇ ਪ੍ਰਤੀਨਿਧ ਸਾਡੀ ਕੌਮ ਵਿੱਚੋਂ ਨੇ, ਕਾਸਟਾਂ ਵਿੱਚੋਂ ਨੇ, ਉਹ ਵੀ ਸੋਚਣ, ਉਹ ਉਹ ਇਹ ਨਾ ਸੋਚਣ ਚਾਹੇ ਆ ਤੰਵਰ ਹੋਵੇ, ਚਾਹੇ ਸੈਲਜਾ ਹੋਵੇ ਜਾਂ ਹੰਸਰਾਜ ਹੋਵੇ ਜਾਂ ਹੋਰ ਹੋਣ। ਉਹ ਵੀਰੋ, ਬੋਲਣਾ ਸਿੱਖੋ। ਤੁਸੀਂ ਉੱਥੇ ਐ ਗਊਆਂ ਬਣ ਕੇ ਨਾ ਬੈਠੋ। ਤੁਸੀਂ ਪਾਰਲੀਮੈਂਟ ਜਾਂਦੇ ਹੋ, ਤੁਸੀਂ ਕਲਾਕਾਰੀ ਨਾ ਵਿਖਾਓ ਕਿ ਤੁਹਾਡੇ ਬੋਦੇ ਹਿੱਲਦੇ ਲੋਕ ਵੇਖਣਗੇ। ਹੁਣ ਤੁਸੀਂ ਲੋਕਾਂ ਦੇ ਨੇਤਾ ਹੋ ਤੇ ਨੇਤਾ ਵਾਲੀ ਗੱਲ ਕਰੋ, ਮਾਲਾ ਪਾ ਕੇ ਨਾ ਘੁੰਮੋ। ਤੁਸੀਂ ਡਾਕਟਰ ਅੰਬੇਡਕਰ ਨੂੰ ਪੜ੍ਹੋ, ਪ੍ਰੋਫੈਸਰ ਗੁਰਨਾਮ ਸਿੰਘ ਨੂੰ ਪੜ੍ਹੋ, ਤੁਸੀਂ ਕਾਂਸ਼ੀ ਰਾਮ ਜੀ ਨੂੰ ਪੜ੍ਹੋ, ਤੁਸੀਂ ਜੋਤੀਬਾ ਫੂਲੇ ਨੂੰ ਪੜ੍ਹੋ, ਤੁਸੀਂ ਸੰਤ ਰਾਮ ਉਦਾਸੀ ਨੂੰ ਪੜ੍ਹੋ, ਜੇ ਬੰਦੇ ਸਿਆਣੇ ਬੁੱਧੀ ਸਿੱਖਣੀ ਆ। ਤੇ ਤੁਸੀਂ ਹੈਡਗੇਵਾਰ ਨੂੰ ਨਾ, ਉਹਨਾਂ ਨੂੰ ਨਾ ਪੜ੍ਹੋ, ਉਹ ਤਾਂ ਤੁਹਾਨੂੰ ਗੁਲਾਮ ਰੱਖਦੇ ਨੇ। ਇਹ ਜਿੰਨੀਆਂ ਵੱਡੀਆਂ ਪਾਰਟੀਆਂ ਐ, ਇਹ ਸਾਰੀਆਂ ਆਰਐਸਐਸ ਦੇ ਗੁਲਾਮ ਤੇ ਉਹਦੀ ਗੁਲਾਮਗੀ ਦੇ ਮੁਤਾਬਿਕ ਕੰਮ ਕਰਦੀਆਂ ਨੇ। ਇਸ ਪਿੰਜਰੇ ਵਿੱਚੋਂ ਬਾਹਰ ਨਿਕਲੋ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਰੋਜ਼ ਬੋਲਾਂਗੇ, ਤੁਹਾਡੇ ਬਦਲੇ ਬੋਲਾਂਗੇ, ਮਰਦੇ ਦਮ ਤੱਕ ਬੋਲਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।